ਸ਼੍ਰੀ ਗੁਰੂ ਅਰਜਨ ਦੇਵ ਜੀ ਦੇ shaheedi diwas ਨੂੰ ਲੈ ਕੇ ਅੱਜ LIC colony Kharar ਦੇ ਗੁਰੂ ਘਰ ਸ਼੍ਰੀ ਗੁਰੂ ਹਰ ਰਾਇ ਸਾਹਿਬ ਵਿੱਚ ਇਹ ਦਿਹਾੜਾ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ, ਜਿੱਥੇ ਸੰਗਤਾਂ ਨੇ ਇਲਾਹੀ ਬਾਣੀ ਸਰਵਣ ਕੀਤੀ, ਉੱਥੇ ਠੰਡੇ ਮਿੱਠੇ ਪਾਣੀ ਦੀ ਛਬੀਲ ਲਗਾਈ ਗਈ ਤੇ ਗੁਰੂ ਦਾ ਲੰਗਰ ਵੀ ਅਟੁੱਟ ਵਰਤਾਇਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਹੁਣ ਅਸੀਂ ਅੱਜ ਪਹੁੰਚ ਚੁੱਕੇ ਹਾਂ ਗੁਰਦੁਆਰਾ ਸ਼੍ਰੀ ਗੁਰੂ ਹਰ ਰਾਇ ਸਾਹਿਬ, ਜੋ ਕਿ ਮੁੰਡੀ ਖਰੜ ਦੇ LIC ਵਿੱਚ ਸਥਿਤ ਹੈ। ਸੋ ਇੱਥੇ ਵੀ ਪੰਚਮ ਪਾਤਸ਼ਾਹ, ਜੋ ਕਿ ਸ਼ਹੀਦਾਂ ਦੇ ਸਰਤਾਜ ਸਾਹਿਬ ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਸੋ ਸੰਗਤਾਂ ਸ਼ਰਧਾ ਭਾਵਨਾ ਨਾਲ ਇਹ ਪੁਰਬ ਮਨਾ ਰਹੀਆਂ ਨੇ ਔਰ ਕੀਰਤਨੀ ਜਥਾ ਗੁਰਬਾਣੀ ਨਾਲ ਸਰਵਣ ਕਰ ਰਿਹਾ ਸੰਗਤਾਂ ਨੂੰ। ਸੋ ਇੱਥੇ ਵੀ ਛਬੀਲਾਂ ਦੇ ਲੰਗਰ ਲਗਾਏ ਹੋਏ ਨੇ, ਸੰਗਤਾਂ ਵੱਲੋਂ ਸੇਵਾ ਕੀਤੀ ਜਾ ਰਹੀ ਹੈ ਔਰ ਗੁਰੂ ਕਾ ਲੰਗਰ ਵੀ ਅਟੁੱਟ ਵਰਤਾਇਆ ਜਾ ਰਿਹਾ। ਸੋ ਕੁਝ ਦਿਨ ਪਹਿਲਾਂ ਇੱਥੇ ਬੀਬੀਆਂ ਸੁਖਮਨੀ ਸਾਹਿਬ ਦਾ ਪਾਠ ਸ਼ਾਮ ਟਾਈਮ ਕਰਨ ਆਉਂਦੀਆਂ ਸੀ, ਜੋ ਕਿ ਸ਼ਰਧਾ ਭਾਵਨਾ ਨਾਲ ਕਰਦੀਆਂ ਸਨ। ਸੋ ਉਸ ਤੋਂ ਬਾਅਦ ਇੱਥੇ ਲੰਗਰ ਵੀ ਹੁੰਦੇ ਸੀ। ਸੋ ਅੱਜ ਭੋਗ ਪਾਏ ਗਏ ਨੇ ਸ਼ਹੀਦੀ ਪੁਰਬ ਨੂੰ ਲੈ ਕੇ। ਸੋ ਆਓ ਆਪਾਂ ਚੱਲਦੇ ਹਾਂ, ਕਰਦੇ ਹਾਂ ਗੱਲਬਾਤ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨਾਲ।
ਗੁਰ ਕੀਨੇ ਹਰਨਾ ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ। ਗੁਰ ਸੀਤਲ ਨਾਮ ਦਿਓ, ਗੁਰ ਸੀਤਲ ਨਾਮ ਦਿਓ, ਤਪਤ ਕੜਾਹਾ ਬੁਝ ਗਿਆ, ਤਪਤ ਕੜਾਹਾ ਬੁਝ ਗਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਪ੍ਰਬੰਧਕ ਕਮੇਟੀ ਮੈਂਬਰਸ ਖੜੇ ਨੇ, ਜੋ ਕਿ LIC Gurdwara Shri Guru Har Rai Sahib ਦੇ ਮੈਂਬਰ ਨੇ। ਸੋ ਇਹਨਾਂ ਦੁਆਰਾ ਸਾਰੀਆਂ ਤਿਆਰੀਆਂ ਕੀਤੀਆਂ ਗਈਆਂ ਅੱਜ ਦੇ ਦਿਨ ਨੂੰ ਲੈ ਕੇ। ਸੋ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਦੇ ਦਿਨ ਨੂੰ ਲੈ ਕੇ?
ਇੱਦਾਂ ਹੈ, ਇਹ ਦਿਨ ਸ਼ਹੀਦੀ ਦਿਹਾੜੇ ਵਜੋਂ ਮਨਾਇਆ ਜਾਂਦਾ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਦਾ, ਤੇ ਇਹਦੇ ਲਈ ਪਹਿਲਾਂ ਤੋਂ ਹੀ ਬਹੁਤ ਸਾਰੀਆਂ ਤਿਆਰੀਆਂ ਕੀਤੀਆਂ ਜਾਂਦੀਆਂ ਨੇ, ਜਿਵੇਂ ਕਿ ਸੰਗਤ ਵਾਸਤੇ ਛਬੀਲ ਦੀ ਸੇਵਾ ਔਰ ਲੰਗਰਾਂ ਦੀ ਸੇਵਾ ਤੇ ਇੱਦਾਂ ਦੇ ਬਹੁਤ ਸਾਰੇ ਕੰਮ ਨੇ। ਗਰਮੀ ਦਾ ਸੀਜ਼ਨ ਹੈ, ਇਸ ਲਈ ਪਬਲਿਕ ਨੂੰ ਮਤਲਬ ਥੋੜ੍ਹਾ ਗਰਮੀ ਤੋਂ ਵੀ ਬਚਾਉਣਾ ਹੈ ਤੇ ਕਾਫੀ ਪ੍ਰਬੰਧ ਕੀਤੇ ਜਾਂਦੇ ਨੇ, ਜਿਵੇਂ ਹੇਠਾਂ ਟਾਟ ਵਿਛਾਏ ਜਾਂਦੇ ਨੇ ਵੀ ਪੈਰ ਨਾ ਜਲਣ, ਤੇ ਹੋਰ ਬੱਚਿਆਂ ਵਾਸਤੇ ਬੜਾ ਧਿਆਨ ਰੱਖਣਾ ਪੈਂਦਾ ਹੈ। ਇਸੇ ਲਈ ਸ਼ਹੀਦਾਂ ਦੇ ਸਰਤਾਜ ਦਾ ਇਹ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ।
ਸੋ ਇੱਥੇ ਕੁਝ ਦਿਨ ਪਹਿਲਾਂ ਪਾਠ ਵੀ, ਸੁਖਮਨੀ ਸਾਹਿਬ ਦੇ ਪਾਠ ਵੀ ਕਰਵਾਏ, ਕਿੰਨੇ ਦਿਨ ਲੱਗੇ ਆ ਉਹਨਾਂ ਨੂੰ?
ਇਸ ਤੋਂ ਪਹਿਲਾਂ 40 ਦਿਨ ਪਹਿਲਾਂ, ਅੱਜ ਦੇ ਦਿਨ ਤੋਂ 40 ਦਿਨ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਕਰਾਏ ਗਏ ਸੀ। ਸਵੇਰ ਮਤਲਬ ਸਵੇਰ 3 ਤੋਂ ਲੈ ਕੇ 5 ਵਜੇ ਤੱਕ ਔਰ ਸ਼ਾਮ ਨੂੰ ਮਤਲਬ 5 ਤੋਂ ਲੈ ਕੇ ਨਾ 4 ਤੋਂ ਲੈ ਕੇ 6 ਵਜੇ ਤੱਕ ਇਹ ਬੀਬੀਆਂ ਪਾਠ ਕਰਦੀਆਂ ਸੀ। ਸਵੇਰੇ ਬੀਬੀਆਂ ਤੇ ਭਾਈ ਇਕੱਠੇ ਪਾਠ ਕਰਦੇ ਸੀ ਤੇ ਉਹਦੇ ਭੋਗ ਅੱਜ ਹੀ ਪਾਏ ਗਏ ਨੇ। 40 ਪਾਠਾਂ ਦੀ ਜਿਹੜੀ ਇਹ ਲੜੀ ਸੀ ਚਾਲੂ ਕੀਤੀ ਵੀ, ਉਹਦੇ ਭੋਗ ਅੱਜ ਹੀ ਪਾਏ ਗਏ।
ਸੋ ਜਿਵੇਂ ਕਿ ਅੱਤ ਦੀ ਗਰਮੀ ਪੈ ਰਹੀ ਹੈ, ਉਹਦੇ ਵਿੱਚ ਸੰਗਤਾਂ ਦਾ ਕੁਝ ਪ੍ਰਭਾਵ ਪਿਆ ਕਿ ਘੱਟ ਆ ਰਹੀਆਂ ਜਾਂ ਸੰਗਤਾਂ ਵੱਧ ਆਈਆਂ ਨੇ?
ਇਹ ਸੰਗਤਾਂ ਦੇ ਉੱਪਰ ਗਰਮੀ ਦਾ ਮੇਰੇ ਖਿਆਲ ਕੋਈ ਅਸਰ ਨਹੀਂ ਹੈ। ਸੰਗਤਾਂ ਸਵੇਰ ਤੋਂ ਆ ਰਹੀਆਂ ਜਾ ਰਹੀਆਂ ਨੇ, ਹਾਲ ਵੀ ਪੂਰਾ ਭਰਿਆ ਪਿਆ ਹੈ। ਸੰਗਤਾਂ ਦਾ ਬਹੁਤ ਉਤਸ਼ਾਹ ਹੈ ਇਸ ਦਿਨ ਨੂੰ ਮਨਾਉਣ ਦਾ ਤੇ ਗਰਮੀ ਵੀ ਬਹੁਤ ਹੈ, ਕਾਫੀ ਗਰਮੀ ਹੈ, ਟੈਂਪਰੇਚਰ ਵੀ ਮਤਲਬ ਕਿ 42 ਤੋਂ ਉੱਪਰ ਹੋਏਗਾ ਤੇ ਇਸ ਲਈ ਸੰਗਤਾਂ ਦੇ ਵਿੱਚ ਕੋਈ ਇੱਦਾਂ ਘਾਟ ਨਹੀਂ ਹੈ, ਕੋਈ ਹੈਜੀਟੇਸ਼ਨ ਨਹੀਂ ਹੈ ਆਉਣ ਦੀ। ਬੱਚੇ ਵੀ ਆ ਰਹੇ ਨੇ, ਬੁੱਢੇ ਵੀ ਆ ਰਹੇ ਨੇ, ਮਤਲਬ ਹਰੇਕ ਏਜ ਦੇ ਲੋਕ ਆ ਰਹੇ ਨੇ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ ਅੱਜ ਦੇ ਤਿਉਹਾਰ ਨੂੰ ਲੈ ਕੇ?
ਮੈਨੂੰ ਬੇਟੇ ਹੀਅਰਿੰਗ ਪ੍ਰੋਬਲਮ ਆ, ਜਾਂ ਤਾਂ ਉੱਚੀ ਬੋਲ ਦੋ ਫਿਰ ਤਾਂ ਮੈਂ।
ਅੱਜ ਦੇ ਦਿਨ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਜਿਹੜਾ ਸਮਾਗਮ ਮਨਾਇਆ ਜਾ ਰਿਹਾ ਹੈ?
ਅੱਜ ਦੇ ਦਿਨ ਦੀ ਜੀ ਬਹੁਤ ਵੱਡੀ ਮਹੱਤਤਾ, ਬਹੁਤ ਪਿੱਛੇ ਦੇ ਮਤਲਬ ਕਿ ਚਿਰਾਕੇ ਤੋਂ ਤੇ ਇਹਦੀ ਗੁਰੂ ਅਰਜਨ ਦੇਵ ਜੀ ਨੂੰ ਸ਼ਹਾਦਤ ਦਾ ਸਮਰਪਿਤ ਦਾ ਦਿਨ। ਆਪਣੇ ਹਰੇਕ ਗੁਰਦੁਆਰੇ ਵਿੱਚ, ਜਿੰਨੇ ਵੀ ਪੰਜਾਬ ਦੇ ਗੁਰਦੁਆਰੇ ਨੇ, ਉਹਨਾਂ ਦੇ ਵਿੱਚ ਤਕਰੀਬਨ ਸਵਾ ਮਹੀਨਾ ਪਹਿਲਾਂ ਸੁਖਮਨੀ ਸਾਹਿਬ ਦੇ ਪਾਠ ਕੀਤੇ ਜਾਂਦੇ ਨੇ। ਜਿਸ ਦਿਨ shaheedi diwas ਹੁੰਦਾ ਹੈ, ਉਸ ਦਿਨ ਫਿਰ ਭੋਗ ਪਾ ਕੇ ਸੰਗਤ ਦਾ ਖੁੱਲ੍ਹਾ ਲੰਗਰ ਵਰਤਾਇਆ ਜਾਂਦਾ ਹੈ। ਛਬੀਲਾਂ ਲਾਈਆਂ ਜਾਂਦੀਆਂ ਹਨ ਤਕਰੀਬਨ ਸਾਰੇ ਪੰਜਾਬ ਵਿੱਚ। ਛਬੀਲ ਦੇ ਵਿੱਚ ਛੋਲੇ ਕੜਾਹ ਵਗੈਰਾ ਦਾ ਮਤਲਬ ਕਿ ਪ੍ਰਸਾਦ ਦਿੱਤਾ, ਖੁੱਲ੍ਹਾ ਪ੍ਰਸਾਦ ਦਿੱਤਾ ਜਾਂਦਾ ਹੈ।
ਹਮੇਸ਼ਾ ਦੀ ਤਰ੍ਹਾਂ ਅੱਜ ਵੀ ਪੰਚਮ ਪਾਤਸ਼ਾਹ ਦਾ ਸ਼ਹੀਦੀ ਪੁਰਬ ਕਮੇਟੀ ਮਨਾ ਰਹੀ ਹੈ। ਕਮੇਟੀ ਦੇ ਸਾਰੇ ਕੰਮ ਹੀ ਬਹੁਤ ਸ਼ਲਾਘਾਯੋਗ ਨੇ। ਹਰ ਗੁਰਪੁਰਬ ਨੂੰ ਬੜੇ ਹੀ ਉਤਸ਼ਾਹ ਦੇ ਨਾਲ ਸੰਗਤਾਂ ਦੀ ਸੇਵਾ ਕਰਦੇ ਨੇ ਤੇ ਮੈਂ ਤੇ ਪੂਰੀ ਕਮੇਟੀ ਨੂੰ ਹਮੇਸ਼ਾ ਹੀ ਵਧਾਈ ਦਿੰਦਾ ਔਰ ਇਸੇ ਤਰੀਕੇ ਨਾਲ ਪਰਮਾਤਮਾ ਦਾ ਅਰਦਾਸ ਕਰਦਾ ਕਿ ਕਮੇਟੀ ਇਸੇ ਤਰੀਕੇ ਨਾਲ ਮਿਲ ਜੁਲ ਕੇ ਪਿਆਰ ਦੇ ਨਾਲ ਗੁਰਪੁਰਬ ਔਰ ਗੁਰੂਆਂ ਦੇ ਉਪਦੇਸ਼ ਨੂੰ ਸੰਗਤਾਂ ਦੇ ਕੋਲ ਪਹੁੰਚਾਉਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਆ ਸਾਡੇ ਬਾਬਾ ਜੀ, ਜੀ ਰਾਮ ਸਿੰਘ ਜੀ, ਇਹ ਲੰਗਰ ਦੀ ਸੇਵਾ ਕਰਦੇ ਜੀ। ਜੋ ਵੀ ਇਹਨਾਂ ਨੇ ਫ੍ਰੀ ਸੇਵਾ ਕਰਨੀ ਜੀ, ਸਬਜ਼ੀਆਂ, ਰੋਟੀ, ਜੋ ਵੀ ਹੈਗਾ ਸਭ ਇਹਨਾਂ ਦਾ ਆਪ ਬਣਾ ਰਹੇ ਆ ਜੀ। ਬੜੀ ਮਿਹਨਤ ਨਾਲ, ਲਗਨ ਨਾਲ ਕੰਮ ਕਰ ਰਹੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅੱਜ ਦੇ ਦਿਨ ਨੂੰ ਲੈ ਕੇ ਤੁਸੀਂ ਕੀ ਕਹਿਣਾ?
ਅੱਜ ਧੰਨ ਧੰਨ ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਪੁਰਬ ਅਸੀਂ ਬੜੀ ਸ਼ਰਧਾ ਤੇ ਧੂਮ ਨਾਲ ਮਨਾ ਰਹੇ ਹਾਂ। ਸਾਰੇ ਸਿੱਖ ਸੰਗਤਾਂ ਲੇਵਾ ਜਿੰਨੀ ਵੀ ਦੁਨੀਆ ਦੇ ਵਿੱਚ ਵਸਦੀ ਆ, ਸਾਰੀ ਮਨਾ ਰਹੀ ਆ ਅੱਜ। ਤੇ ਉਹਦੇ ਵਿੱਚ ਅਸੀਂ ਸਾਡਾ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਵੇਰ ਦਾ ਸਾਡਾ ਅੱਜ ਪੂਰਾ ਸੰਗਤਾਂ ਦਾ ਇਹ ਤਾਂ ਉਤਸ਼ਾਹ ਹੈ। ਸੰਗਤ ਸਵੇਰ ਦੀ ਸਾਡੇ ਅੱਜ ਉਰੇ ਗੁਰਦੁਆਰਾ ਸਾਹਿਬ ਪਹੁੰਚ ਰਹੀ ਹੈ ਤੇ ਸਵੇਰ ਦੇ ਛਬੀਲਾਂ ਚੱਲ ਰਹੀਆਂ, ਗੁਰੂ ਦਾ ਲੰਗਰ ਸਵੇਰ ਦਾ ਚੱਲ ਰਿਹਾ ਜੀ। ਸਭ ਸੇ ਵੱਧ ਜਿੰਨੀ ਸੰਗਤ ਸਾਡੇ ਉਰੇ ਗੁਰਦੁਆਰਾ ਸਾਹਿਬ ਦੇ ਵਿੱਚ, ਜਿੰਨੀ ਏਰੀਆ ਸਾਰਾ ਗਿਲਕੋ ਵੈਲੀ, ਗ੍ਰੀਨ ਵੈਲੀ, ਇਹਨਾਂ ਸਾਰਾ ਸਾਡਾ ਏਰੀਆ ਸਾਰਾ ਸਾਰਾ ਸੰਗਤ, ਸਾਡੀ ਕਮੇਟੀ ਸਭ ਵੱਧ ਤੋਂ ਵੱਧ ਸਹਿਯੋਗ ਦੇ ਰਹੀ ਹੈ, ਕੰਮ ਕਰ ਰਹੀ ਹੈ ਜੀ, ਕੰਮ ਕਰਦੀ ਰਹੂਗੀ। ਪਿੱਛੇ ਲੰਗਰ ਹਾਲ ਬਣਾਏ ਜੀ ਅਸੀਂ ਪਿੱਛੇ, ਤੁਹਾਨੂੰ ਪਤਾ ਪਹਿਲਾਂ, ਹੁਣ ਆਹ ਕਮਰੇ ਬਣਾਏ ਜੀ। ਸਾਡੀ ਕਮੇਟੀ ਪੂਰਾ ਕੰਮ ਕਰ ਰਹੀ ਹੈ ਜੀ, ਕਰਦੀ ਰਹੇਗੀ ਤੇ ਕਰਦੇ ਰਹੂਗੇ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਮੈਂ ਧੰਨਵਾਦ ਕਰਦਾ ਲਸ਼ਕਾਰਾ ਚੈਨਲ ਦਾ ਤੇ ਸਾਡੇ ਕੋਲ ਅੱਜ ਪਹੁੰਚਿਆ ਦਾ ਬਹੁਤ ਬਹੁਤ ਧੰਨਵਾਦ। ਅਮਨ ਜੀ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸ਼੍ਰੀ ਗੁਰੂ ਅਰਜਨ ਦੇਵ ਜੀ ਦਾ ਅੱਜ ਸ਼ਹੀਦੀ ਦਿਹਾੜਾ ਏ। ਇੱਥੇ ਸਾਰੀਆਂ ਸੰਗਤਾਂ, ਸਾਰੀਆਂ ਕੌਮਾਂ ਇਕੱਠਾ ਹੋ ਕੇ ਅੱਜ ਉਹਨਾਂ ਦੀ ਸ਼ਹੀਦੀ ਨੂੰ ਯਾਦ ਕਰਦੇ ਹੋਏ ਗੁਰੂ ਸਾਹਿਬ ਦੇ ਪਾਠ ਤੇ ਕੀਰਤਨ ਕੀਤੇ ਜਾ ਰਹੇ ਹੈ ਤੇ ਅਸੀਂ ਧੰਨਵਾਦ ਕਰਦੇ ਹਾਂ ਸਾਰੇ ਪ੍ਰਬੰਧਕ ਕਮੇਟੀ ਦਾ, ਜਿਨ੍ਹਾਂ ਦੇ ਉੱਦਮ ਸਦਕਾ ਜਿਹੜੇ ਅੱਜ ਮਿੱਠੇ ਪਾਣੀ ਦੀ ਛਬੀਲ, ਕਿਉਂਕਿ ਗਰਮੀ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਸ਼ਹਾਦਤ ਨੂੰ ਯਾਦ ਕਰਦਿਆਂ ਹੋਇਆਂ ਤੇ ਜੋ ਲੰਗਰ ਹੈਗੇ ਆ, ਸੰਗਤ ਸਾਨੂੰ ਸਹਿਯੋਗ ਦੇ ਰਹੀ ਹੈ ਤੇ ਅਸੀਂ ਸੰਗਤ ਦੇ ਵਿੱਚ, ਪੰਗਤ ਦੇ ਵਿੱਚ ਇਸ ਪੁਰਬ ਨੂੰ ਮਨਾ ਰਹੇ ਹਾਂ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਗੁਰੂ ਅਰਜਨ ਦੇਵ ਜੀ ਸ਼ਹੀਦੀ ਦਿਹਾੜੇ ਦੇ ਲੱਖ ਲੱਖ ਵਧਾਈਆਂ ਜੀ। ਕਿਰਪਾ ਕਰੋ ਮੇਰੇ ਦੀਨ ਕੇ ਦਾਤਾ, ਸਭ ਸੰਗਤਾਂ ਨੂੰ ਹਾਜ਼ਰੀ ਪ੍ਰਵਾਨ ਕਰੇ ਬਾਬਾ ਜੀ, ਸੁੱਖ ਸ਼ਾਂਤੀ ਬਖਸ਼ੋ, ਤੰਦਰੁਸਤੀਆਂ ਬਖਸ਼ੋ।
ਸ਼ਹੀਦਾ ਗੁਰਦੁਆਰਾ ਹੈ ਤੇ ਜੋ ਕੋਈ ਵੀ ਪ੍ਰੋਗਰਾਮ ਹੋਵੇ ਕਿ ਜਾਂ ਲਾ ਲਓ ਆਪਣਾ ਸ਼ਹੀਦੀ ਦਿਹਾੜਾ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਲਾ, ਕੋਈ ਜਨਮ ਦਿਨ ਲਾ ਲਓ, ਇੱਥੇ ਵੀ ਲੇਡੀਜ਼ ਬਹੁਤ, ਜੈਂਟਸ ਵੱਧ ਤੋਂ ਵੱਧ ਸੇਵਾ ਕਰਦੇ ਹਨ। ਬਹੁਤ ਮਨ ਦਿਲੋਂ ਲਾ ਕੇ ਸੇਵਾ ਚੱਲਦੀ ਹੈ। ਬਹੁਤ ਬਹੁਤ ਵੱਧ ਤੋਂ ਵੱਧ ਸੇਵਾ ਕਰਨ ਵਾਲੀ ਸੰਗਤ ਹੈ। ਬਹੁਤ ਧੰਨਵਾਦ ਹੈ ਸੰਗਤ ਦੇ, ਵੱਧ ਤੋਂ ਵੱਧ ਸੇਵਾ ਕਰਦੇ ਸੰਗਤ।